ਜਿਹੜਾ ਬੰਦਾ ਭੜਕਾਊ ਵੀਡੀਓ ਤੇ ਕੋਈ ਕਮੈਂਟ ਕਰਦਾ ਆ, ਉਹਦੇ ਖਿਲਾਫ ਵੀ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕਰਕੇ ਉਹਨੂੰ ਚਾਹੇ ਡਿਬਰੂਗੜ੍ਹ ਤੋਂ ਵੀ ਦੂਰ ਅਸਾਮ ਦੀ ਕਿਸੇ, ਜਿਹੜੇ ਲੋਕ ਆ ਦੇਖੋ ਕਿੱਦਾਂ ਦੇ ਸ਼ਬਦ ਕਹਿ ਰਹੇ ਆ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਅੱਜ ਜਿਹੜੀ ਪ੍ਰੈਸ ਕਾਨਫਰੰਸ ਹੈ, ਬੀਤੇ ਕੁਝ ਦਿਨਾਂ ਤੋਂ ਜਿਵੇਂ ਬੇਅੰਤ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਨਿਕਲਿਆ, ਅਸੀਂ ਸਾਰਿਆਂ ਨੇ ਆਪਣੇ ਸ਼ਿਵ ਸੈਨਾ ਹਿੰਦ ਦੇ ਆਫਿਸਾਂ ਦੇ ਵਿੱਚ ਜਾਂ ਜਿੰਨੇ ਵੀ ਦੇਸ਼ ਦੀ ਏਕਤਾ ਔਰ ਅਖੰਡਤਾ ਨੂੰ ਪਿਆਰ ਕਰਦੇ ਨੇ ਲੋਕ, ਉਹਨਾਂ ਨਾਲ ਸ਼ਹੀਦੀ ਦਿਹਾੜਾ ਮਨਾਇਆ। ਪਰ ਕੁਝ ਲੋਕ ਜਿਹੜੇ ਪੰਜਾਬ ਦੀ ਸ਼ਾਂਤੀ ਨੂੰ ਪਸੰਦ ਨਹੀਂ ਕਰਦੇ, ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਤੋੜਨਾ ਚਾਹੁੰਦੇ ਨੇ, ਉਹ ਕੋਈ ਵੀ ਇਹੋ ਜਿਹੀ ਕਸਰ ਨਹੀਂ ਛੱਡਦੇ ਕਿ ਦੇਸ਼ ਪੰਜਾਬ ਦੇ ਵਿੱਚ ਅਸ਼ਾਂਤੀ ਫੈਲੇ। ਬੀਤੇ ਕੁਝ ਦਿਨ ਜਿਹੜੀ ਬੇਅੰਤ ਸਿੰਘ ਜੀ ਦੀ ਸ਼ਹਾਦਤ ਹੋਈ, ਉਹਨਾਂ ਦਿਨਾਂ ਦੇ ਵਿੱਚ ਕੁਝ ਬੰਦਿਆਂ ਨੇ ਇਹੋ ਜਿਹੇ ਇਹੋ ਜਿਹੀਆਂ ਵੀਡੀਓ ਬਣਾਈਆਂ ਨੇ, ਇਹੋ ਜਿਹੇ ਇਹੋ ਜਿਹੇ ਬਿਆਨ ਦੇ ਭੇਜੇ ਆ, ਜਿਨ੍ਹਾਂ ਨੂੰ ਤੁਸੀਂ ਦੇਖ ਕੇ ਇੱਕ ਦੇਸ਼ ਪ੍ਰੇਮੀ ਬੰਦੇ ਦਾ ਖੂਨ ਖੌਲ ਉੱਠੇਗਾ। ਮੇਰੀ ਸਰਕਾਰ ਅੱਗੇ ਬੇਨਤੀ ਹੈ, ਚਾਹੇ ਕੋਈ ਹਿੰਦੂ ਧਰਮ ਦਾ ਆਗੂ ਹੈ, ਚਾਹੇ ਕੋਈ ਸਿੱਖ ਧਰਮ ਦਾ ਆਗੂ ਹੈ, ਕਿਸੇ ਵੀ ਧਰਮ ਦਾ, ਜਿਹੜਾ ਬੰਦਾ ਭੜਕਾਊ ਬਿਆਨ ਦਿੰਦਾ ਆ, ਜਿਹੜਾ ਬੰਦਾ ਭੜਕਾਊ ਵੀਡੀਓ ਸ਼ੇਅਰ ਕਰਦਾ ਆ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਆ, ਜਿਹੜਾ ਬੰਦਾ ਭੜਕਾਊ ਵੀਡੀਓ ਤੇ ਕੋਈ ਕਮੈਂਟ ਕਰਦਾ ਆ, ਉਹਦੇ ਖਿਲਾਫ ਵੀ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕਰਕੇ ਉਹਨੂੰ ਚਾਹੇ ਡਿਬਰੂਗੜ੍ਹ ਤੋਂ ਵੀ ਦੂਰ ਅਸਾਮ ਦੀ ਕਿਸੇ ਜੇਲ੍ਹ 'ਚ ਭੇਜਿਆ ਜਾਏ, ਕਿਉਂਕਿ ਇਹੋ ਜਿਹੇ ਲੋਕ ਜਿਹੜੇ ਪੰਜਾਬ ਦੀ ਸ਼ਾਂਤੀ ਲਈ ਬੜੇ ਜ਼ਿੰਮੇਦਾਰ ਨੇ। ਜਿਹੜਾ ਮਾਹੌਲ ਖਰਾਬ ਕਰਨ ਦੀ ਗੱਲ ਹੈ, ਕਿੱਥੇ ਗੁੜਗਾਵਾਂ ਅੱਜ ਕਿੰਨਾ ਤਰੱਕੀ ਕਰ ਗਿਆ। ਪੰਜਾਬ ਦੇ ਵਿੱਚ ਹਰ ਦਿਨ ਕਦੇ ਕੋਈ ਇੱਦਾਂ ਦੀ ਵਾਰਦਾਤ ਹੁੰਦੀ, ਕੋਈ ਬਿਆਨ ਪੁੱਠਾ ਦੇ ਦਿੰਦਾ ਵੀ ਪੁਲਿਸ ਉਹਦਾ ਤੇ ਮੁਕੱਦਮਾ ਦਰਜ ਕਰ ਰਹੀ ਹੈ, ਕੁਛ ਹੋ ਰਿਹਾ, ਕਦੇ ਕੁਛ ਹੋ ਰਿਹਾ। ਆ ਮੈਂ ਕੁਛ ਵੀਡੀਓ ਦਿਖਾਨਾ ਜਿਹੜੀਆਂ ਕਿ ਦੇਖਣ ਦੇ ਕਾਬਿਲ ਵੀ ਨਹੀਂ ਹੈਗੀਆਂ। ਇਹ ਇੱਕ ਮੁੱਖ ਮੰਤਰੀ ਬਾਰੇ ਇੱਦਾਂ ਦੇ ਸ਼ਬਦ ਬੋਲੇ ਜਾ ਰਹੇ ਆ। ਹੋ ਸਕਦਾ ਇਹ ਬੰਦਾ ਪੰਜਾਬ ਦੇ ਬਾਹਰੋਂ ਵੀਡੀਓ ਬਣਾ ਰਿਹਾ ਹੋਵੇ, ਪਰ ਜੇ ਇਹੋ ਜਿਹੇ ਬੰਦੇ ਵੀਡੀਓ ਪਾਉਣ, ਜਿਹੜੇ ਬੰਦੇ ਨੇ ਸ਼ੇਅਰ ਕਰੇ, ਥੱਲੇ ਹਜ਼ਾਰਾਂ ਪੰਜਾਬ ਦੇ ਲੋਕ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਹੁੰਦੀ? ਇਸ ਤੋਂ ਇਲਾਵਾ ਅਮਰੀਕਾ ਦੇ ਵਿੱਚ ਇੱਕ ਰੈਲੀ ਹੁੰਦੀ ਹੈ, ਜਿਹਦੇ ਵਿੱਚ ਕੱਢਿਓ, ਜਿਹਦੇ ਵਿੱਚ ਸ਼ਹੀਦ ਆਜ਼ਮ ਬੇਅੰਤ ਸਿੰਘ ਜੀ ਦਾ ਬੁੱਤ ਬਣਾ ਕੇ ਤੇ ਤਾਰੀਫਾਂ ਦੇ ਪੁਲ ਕਿਹਦੇ ਬੰਨ੍ਹੇ ਜਾ ਰਹੇ ਆ? ਦਿਲਾਵਰ ਸਿੰਘ ਦੇ, ਜਿਹਨੇ ਪੰਜਾਬ ਪੁਲਿਸ ਨਾਲ ਵੀ ਗੱਦਾਰੀ ਕੀਤੀ ਹੈ, ਸਿੱਖ ਕੌਮ ਨਾਲ ਵੀ ਗੱਦਾਰੀ ਕੀਤੀ ਹੈ। ਸਿੱਖ ਕੌਮ ਬਹਾਦਰਾਂ ਦੀ ਕੌਮ ਹੈ, ਸਿੱਖ ਕੌਮ ਤੇ ਕਦੇ ਗੱਦਾਰੀ ਦਾ ਕਲੰਕ ਨਹੀਂ ਲੱਗਿਆ, ਪਰ ਦਿਲਾਵਰ ਸਿੰਘ ਵਰਗਿਆਂ ਨੇ ਇੱਦਾਂ ਦੇ ਕੰਮ ਕਰਕੇ ਪੰਜਾਬ ਪੁਲਿਸ ਨਾਲ ਵੀ ਗੱਦਾਰੀ ਕੀਤੀ, ਜਿਹੜੀ ਕਿ ਉਹਨਾਂ ਨੇ ਬੇਅੰਤ ਸਿੰਘ ਜੀ ਨੂੰ ਸ਼ਹਾਦਤ ਦਿੱਤੀ ਹੈ, ਜਿਹੜਾ ਉਹਨਾਂ ਨੇ ਬੰਬ ਬਲਾਸਟ ਕੀਤਾ। ਤੇ ਆਹ ਲੋਕ ਉਹਨਾਂ ਦਾ ਵਿਆਖਿਆਨ ਕਰ ਰਹੇ ਨੇ। ਇਹ ਪੰਜਾਬ ਦੇ ਲੋਕ ਨੇ, ਪੰਜਾਬ ਦੇ ਵਸਨੀਕ ਨੇ ਜਿਹੜੇ ਕਰ ਰਹੇ ਨੇ। ਮੇਰੀ ਸਰਕਾਰ ਅੱਗੇ, ਕੇਂਦਰ ਸਰਕਾਰ ਅੱਗੇ ਬੇਨਤੀ ਹੈ, ਸੂਬਾ ਸਰਕਾਰ ਅੱਗੇ ਬੇਨਤੀ ਹੈ ਕਿ ਜਿਹੜੇ ਲੋਕ ਆ ਦੇਖੋ ਕਿੱਦਾਂ ਦੇ ਸ਼ਬਦ ਕਹਿ ਰਹੇ ਆ।
ਸਿੱਖਾਂ ਦੀ ਜਿਹੜੀ ਨਸਲਕੁਸ਼ੀ ਚੱਲ ਰਹੀ ਸੀ, ਉਸ ਨਸਲਕੁਸ਼ੀ ਨੂੰ ਠੱਲ ਪਾਈ ਸੀ। ਸ਼ਹੀਦ ਦਿਲਾਵਰ ਸਿੰਘ ਨੂੰ ਸਮਰਪਿਤ ਅੱਜ ਦਾ ਸ਼ਹੀਦੀ ਦਿਹਾੜਾ।
ਇਹ ਦੱਸੋ, ਇਹਨੂੰ ਦਿਲਾਵਰ ਸਿੰਘ ਨੂੰ ਸ਼ਹੀਦ ਦੱਸ ਰਹੇ ਆ। ਇਹ ਉਹ ਲੋਕ ਨੇ ਜਿਨ੍ਹਾਂ ਨੇ ਸਿਰਫ ਨਫ਼ਰਤ, ਨਫ਼ਰਤ, ਨਫ਼ਰਤ ਪੈਦਾ ਕਰਨੀ ਆ। ਪੰਜਾਬ ਸਭ ਨੂੰ ਪਤਾ, ਪੰਜਾਬੀ ਬਹਾਦਰ ਨੇ, ਸੂਰਮੇ ਨੇ। ਪੰਜਾਬ ਦੇਸ਼ ਦਾ ਤਾਜ ਹੈ ਔਰ ਦੇਸ਼ ਦੇ ਤਾਜ ਨੂੰ ਸਾਡਾ ਗੁਆਂਢੀ ਦੁਸ਼ਮਣ ਪਾਕਿਸਤਾਨ, ਉਹਦੀ ਏਜੰਸੀ ISI, ਉਹ ਗੁਰਪਤਵੰਤ ਸਿੰਘ ਪੰਨੂ ਵਰਗਿਆਂ ਨੂੰ ਭੇਜ ਕੇ ਉਹਨਾਂ ਤੋਂ ਸਾਜ਼ਿਸ਼ਾਂ ਕਰਾ ਰਹੀ ਹੈ। ਇਹੋ ਜਿਹੇ ਲੋਕ ਸਾਜ਼ਿਸ਼ਾਂ ਦਾ ਹਿੱਸਾ ਬਣ ਰਹੇ ਨੇ। ਇਹੋ ਜਿਹੇ ਲੋਕ ਬਾਹਰ ਬੈਠ ਕੇ ਆਪਣੇ ਬੱਚਿਆਂ ਦਾ ਵਧੀਆ ਸਕੂਲਾਂ 'ਚ ਅੱਛੀ ਵਧੀਆ ਪੜ੍ਹਾਈ ਦੇ ਰਹੇ ਨੇ, ਸਭ ਕੁਝ ਕਰ ਰਹੇ ਨੇ, ਬਾਹਰ ਬੈਠ ਕੇ ਸਾਡੇ ਦੇਸ਼ ਦਾ, ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਮੇਰੀ ਬੇਨਤੀ ਆ, ਇਹਨਾਂ ਦੇ ਖਿਲਾਫ ਉਆਪਾ ਦੇ ਤਹਿਤ ਕਾਰਵਾਈ ਕੀਤੀ ਜਾਵੇ, ਇਹਨਾਂ ਦੀਆਂ ਪ੍ਰਾਪਰਟੀਆਂ ਪੰਜਾਬ 'ਚ ਸੀਲ ਕੀਤੀਆਂ ਜਾਣ, ਜਦੋਂ ਵੀ ਆਉਂਦੇ ਏਅਰਪੋਰਟ ਤੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਇਹਨਾਂ ਦੇ ਖਿਲਾਫ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕੀਤਾ ਜਾਵੇ। ਮੈਂ ਕੋਈ ਆਮ ਆਦਮੀ ਪਾਰਟੀ ਦਾ ਸਮਰਥਕ ਨਹੀਂ ਹੈ, ਕਿਉਂਕਿ ਸਾਡਾ ਧਾਰਮਿਕ ਸੰਗਠਨ, ਸਾਡਾ ਕਿਸੇ ਵੀ ਰਾਜਨੀਤਿਕ ਪਾਰਟੀ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਪਰ ਪਿਛਲੇ ਕੁਝ ਸਮੇਂ ਤੋਂ ਜਿਵੇਂ ਕਿ ਆਪਾਂ ਗੱਲ ਕਰੀਏ ਜੇ ਡੀਜੀਪੀ ਪੰਜਾਬ ਦੀ ਗੌਰਵ ਯਾਦਵ ਜੀ, ਉਹ ਤੇ ਬਾਰਡਰ ਰੇਂਜ ਦੇ ਜਿਹੜੇ ਮੌਜੂਦਾ ਡੀਆਈਜੀ ਨੇ ਤੇ ਐਸਐਸਪੀ ਦਿਹਾਤੀ ਸੀ ਇਹ, ਜਿਨ੍ਹਾਂ ਨੇ ਜਿਹੜੇ ਹੁਣ ਐਮਪੀ ਬਣੇ ਨੇ, ਡਿਬਰੂਗੜ੍ਹ ਜੇਲ੍ਹ 'ਚ ਬੈਠੇ ਆ, ਜਿਨ੍ਹਾਂ ਨੇ ਦੇਸ਼ ਦਾ, ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਕੋਈ ਕਸਰ ਨਹੀਂ ਛੱਡੀ, ਆਪਣੀ ਸ਼ੂਟਿੰਗ ਰੇਂਜ ਤੱਕ ਬਣਾ ਬੈਠੀ, ਜਿਨ੍ਹਾਂ ਨੇ ਪਵਿੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਆੜ ਲੈ ਕੇ ਥਾਣੇ ਦਾ ਘਿਰਾਵ ਕੀਤਾ, ਬਿਨਾਂ ਕੋਈ ਗੋਲੀ ਚਲਾਏ, ਬਿਨਾਂ ਇੱਕ ਖੂਨ ਦਾ ਕਤਰਾ ਵਹਾਏ, ਉਹਨਾਂ ਨੂੰ ਗ੍ਰਿਫਤਾਰ ਕੀਤਾ, ਜੇਲ੍ਹ ਵਿੱਚ ਭੇਜਿਆ। ਅੱਜ ਦੇ ਪਿਛਲੇ ਕਈ ਸਰਕਾਰਾਂ ਤੁਸੀਂ ਦੇਖਿਆ ਆਈਜੀ ਡੀਆਈਜੀ ਨੂੰ ਮਿਲਣਾ ਔਖਾ ਹੁੰਦਾ ਸੀ ਵੀ, ਤੇ ਅਸੀਂ ਕਈ ਦੇਖਦੇ ਆ ਇਹਨਾਂ ਦਾ ਕਾਸੋ ਆਪਰੇਸ਼ਨ ਚੱਲਦੇ ਆ, ਡਰੱਗਸ ਦੇ ਵਿੱਚ ਫੜੇ ਜਾਂਦੇ ਆ, ਕਈ ਵੱਡੇ ਵੱਡੇ ਗੈਂਗਸਟਰਾਂ ਦਾ ਐਨਕਾਊਂਟਰ ਹੋ ਰਿਹਾ। ਨਕੋਦਰ 'ਚ ਕੱਪੜਾ ਵਪਾਰੀ ਤੇ ਹਮਲਾ ਹੋਇਆ, ਉਹਦੀ ਹੱਤਿਆ ਹੋਈ, ਉਹਦੇ ਗਨਮੈਨ ਦੀ ਹੱਤਿਆ ਹੋਈ, ਉਹ ਬੰਦੇ ਫੜੇ ਗਏ, ਉਹਨਾਂ ਦਾ ਐਨਕਾਊਂਟਰ ਹੋਇਆ। ਇੱਦਾਂ ਕਈ ਪੰਜਾਬ ਦੇ ਵਿੱਚ ਜਿਹੜੇ ਖਤਰਨਾਕ ਗੈਂਗਸਟਰ ਸੀ, ਜਿਨ੍ਹਾਂ ਨੇ ਨਿਸ਼ਸਤਰ ਲੋਕਾਂ ਦੀ ਹੱਤਿਆ ਕੀਤੀ, ਚਾਹੇ ਵਿੱਕੀ ਗੌਂਡਰ ਸੀ, ਚਾਹੇ ਅੰਕਿਤ ਭਾਦੂ ਸੀ, ਚਾਹੇ ਦਵਿੰਦਰ ਬਬੀਆ ਸੀ, ਉਹਨਾਂ ਦਾ ਸਫਾਇਆ ਹੋਇਆ। ਉਹਨਾਂ ਬਹਾਦਰ ਪੁਲਿਸ ਅਫਸਰਾਂ ਨੂੰ ਸਨਮਾਨਿਤ ਕਰਨਾ ਚਾਹੀਦਾ। ਜਿੰਨੇ ਮੈਂ ਬੇਨਤੀ ਕਰਦਾ, ਜਿਹੜੇ ਨੌਜਵਾਨ ਭੱਜੇ ਹੋਏ ਭਗੌੜੇ, ਜਿਹੜੇ ਆਪਣੇ ਆਪ ਨੂੰ ਗੈਂਗਸਟਰ ਕਹਾ ਕੇ ਬੜੇ ਖੁਸ਼ ਹੁੰਦੇ ਆ, ਉਹਨਾਂ ਨੂੰ ਬੇਨਤੀ ਕਰਦਾ ਸਰੈਂਡਰ ਕਰ ਦਿਓ, ਨਹੀਂ ਤਾਂ ਤੁਹਾਡਾ ਹਾਲ ਵੀ ਪੰਜਾਬ ਪੁਲਿਸ ਉਹੀ ਕਰੇਗੀ। ਕਿਉਂਕਿ ਇਸੇ ਪੰਜਾਬ ਪੁਲਿਸ ਨੇ ਬੱਬਰ ਖਾਲਸਾ, ਲਸ਼ਕਰੇ ਤੋਇਬਾ, ਖਾਲਿਸਤਾਨ ਲਿਬਰੇਸ਼ਨ ਫੋਰਸ ਵਰਗੀਆਂ ਅੱਤਵਾਦੀ ਜਥੇਬੰਦੀਆਂ ਦਾ ਸਫਾਇਆ ਕੀਤਾ ਸੀ। ਪਰ ਨਾਲ ਨਾਲ ਮੈਂ ਡੀਜੀਪੀ ਸਾਹਿਬ ਨੂੰ ਰਿਕੁਐਸਟ ਵੀ ਕਰਾਂਗਾ ਕਿ ਜਿਹੜੇ ਲੋਕ ਇਹ 47 ਨਾਲੋਂ ਵੀ ਜ਼ਿਆਦਾ ਖਤਰਨਾਕ ਕੰਮ ਹੈ ਜਿਹੜਾ ਗਲਤ ਬਿਆਨਬਾਜ਼ੀ ਕਰਨੀ, ਗਲਤ ਭੜਕਾਊ ਵੀਡੀਓ ਪਾਉਣੀਆਂ, ਉਹਨਾਂ ਦੇ ਦੇਖ ਕੇ ਸਾਡੇ ਕੱਲ੍ਹ ਦੇ 20-20 ਸਾਲ ਦੇ, 15-15 ਸਾਲ ਦੇ ਜਵਾਕ ਵੀ ਜਿਹੜੇ ਆ ਉਹ ਖਰਾਬ ਹੋ ਰਹੇ ਨੇ, ਉਹ ਗਲਤ ਗਲਤ ਪਾਸੇ ਜਾ ਰਹੇ ਨੇ। ਜਦੋਂ ਇਦਾਂ ਦੀਆਂ ਵੀਡੀਓ ਦੇਖਦੇ ਨੇ, ਉਹ ਕਹਿ ਰਹੇ ਆ ਸਿੱਖਾਂ ਦੀ ਨਸਲਕਸ਼ੀ ਹੋ ਰਹੀ ਹੈ, ਸਿੱਖਾਂ ਨਾਲ ਧੱਕਾ ਹੋ ਰਿਹਾ। ਮੈਂ ਕਹਿੰਦਾ ਜਿਸ ਦੇਸ਼ ਦਾ ਮੁੱਖ ਮੰਤਰੀ, ਜਿਸ ਦੇਸ਼ ਦਾ ਪ੍ਰਧਾਨ ਮੰਤਰੀ ਸਿੱਖ ਰਿਹਾ ਹੋਵੇ, ਰਾਸ਼ਟਰਪਤੀ ਸਿੱਖ ਰਿਹਾ ਹੋਵੇ, ਫੌਜ ਦਾ ਮੁਖੀ ਸਿੱਖ ਰਿਹਾ, ਉੱਥੇ ਕਿੱਦਾਂ ਆਪਾਂ ਕਹਿ ਸਕਦੇ ਹਾਂ?
ਸਾਰੇ ਅਸੀਂ ਹਾਸੀ ਖੁਸ਼ੀ ਰਹਿੰਦੇ ਹਾਂ, ਸਭ ਹਿੰਦੂ ਸਿੱਖ ਭਾਈਚਾਰਾ ਬੜੇ ਅੱਛੇ ਤਰੀਕੇ ਨਾਲ ਰਹਿ ਰਿਹਾ, ਪਰ ਕੁਝ ਲੋਕ ਲਾਭੂ ਲਾਉਣ ਲਈ ਕੋਈ ਕਸਰ ਨਹੀਂ ਛੱਡਦੇ। ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜੇ ਭੜਕਾਊ ਬਿਆਨ ਦਿੰਦੇ ਆ, ਚਾਹੇ ਕੋਈ ਸਟੇਟਮੈਂਟ ਵੀ ਭੜਕਾਊ ਦਿੰਦਾ, ਉਹਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਤੇ ਸਰ, ਜੇ ਇੱਦਾਂ ਦੀ ਮਤਲਬ ਕਿ ਕੁਝ ਫਿਲਮਾਂ ਵੀ ਦੇਖਣ ਨੂੰ ਆਈਆਂ ਸੀ, ਪੰਜਾਬੀ ਫਿਲਮਾਂ ਵੀ ਆਈ ਸੀ, ਇੱਕ ਜਿਹੜੇ ਹੈਗੇ ਸ਼ਹੀਦ ਆਜ਼ਮ ਬੇਅੰਤ ਸਿੰਘ 'ਤੇ ਸੀਗੀ। ਜੇ ਕੋਈ ਆਰਟਿਸਟ ਇੱਦਾਂ ਦੀ ਫਿਲਮ ਵੀ ਬਣਾਉਂਦਾ ਤੇ ਉਸ 'ਤੇ ਕਿੱਦਾਂ ਦੀ ਕਾਰਵਾਈ ਹੋਣੀ ਚਾਹੀਦੀ?
ਸਰ, ਉਹ ਫਿਲਮ ਤੇ ਆਰਟਿਸਟ ਤੇ ਨਹੀਂ ਇਕੱਲੇ, ਉਹ 'ਤੇ ਪੈਸਾ ਲਾਉਣ ਵਾਲਿਆਂ ਤੇ, ਉਹਦੇ ਡਾਇਰੈਕਟਰ ਤੇ, ਉਹਨਾਂ ਸਾਰਿਆਂ ਨੂੰ ਇੱਕ ਨੂੰ ਵੀ ਜੇਲ੍ਹ ਭੇਜ ਦਿਓ। ਕਦੇ ਕੋਈ ਸਿੰਗਰ ਗਾਣਾ ਗਾ ਦਿੰਦਾ, ਕਦੇ ਕੋਈ ਕੁਛ। ਇਹ ਉਹੀ ਲੋਕ ਨੇ, ਇਹ ਉਹੀ ਸਿੰਗਰ ਨੇ, ਸਾਡੇ ਲੋਕਾਂ ਦੇ ਫੰਕਸ਼ਨਾਂ 'ਚ ਹੁੰਦੇ ਆ, ਵਿਆਹਾਂ 'ਚ ਹੁੰਦੇ ਆ, ਸਾਡੇ ਲੋਕਾਂ ਕੋਲੋਂ ਪੈਸੇ ਲੈ ਕੇ ਅਸੀਂ ਲੋਕ ਇਹਨਾਂ ਨੂੰ ਤਾਰੀਫਾਂ ਕਰ ਕਰਕੇ ਅਸੀਂ ਇਹਨਾਂ ਨੂੰ ਉੱਪਰ ਪਜਾਉਂਦੇ ਹਾਂ, ਤੇ ਇਹ ਉਹੀ ਲੋਕ ਨੇ ਜਿਹੜੇ ਅੱਤਵਾਦੀ ਨੂੰ ਛੁਡਾਉਣ ਲਈ ਧਰਨਿਆਂ 'ਚ ਜਾਂਦੇ ਨੇ।
ਐਮਰਜੈਂਸੀ ਫਿਲਮ ਆ ਰਹੀ ਹੈ ਕੰਗਨਾ ਰਣਾਵਤ ਦੀ, ਕੀ ਕੀ ਕਹੋਗੇ?
ਦੇਖੋ, ਹੈ ਉਹ ਫਿਲਮ ਦੇਖੀ ਨਹੀਂ ਅਸੀਂ। ਨੰਬਰ 2 ਤੇ ਇੱਕ ਪਾਸੇ ਆਪਾਂ ਕਹਿੰਦੇ ਆ, ਆਪਾਂ ਉਸ ਮੈਂ ਫਿਲਮ ਦਾ ਕੋਈ ਮੈਂ ਫਿਲਮਾਂ ਵਗੈਰਾ ਦੇਖਣ ਦਾ ਸ਼ੌਕੀਨ ਨਹੀਂ ਆ, ਪਰ ਜੇ ਜਿਨ੍ਹਾਂ ਨੂੰ ਇਹ ਸੰਤ ਕਹਿੰਦੇ, ਜਿਨ੍ਹਾਂ ਨੇ ਕੋਈ ਗਲਤ ਕੰਮ ਹੀ ਨਹੀਂ ਕਰਿਆ, ਉਹ ਕਹਿੰਦੇ ਉਹ ਤਾਂ ਉਹ ਹੈ ਹੀ ਨਹੀਂ, ਤੇ ਉਹ ਤੇ ਕਾਲਪਨਿਕ ਕਾਲਪਨਿਕ ਗੱਲ ਕਰ ਰਹੀ ਨਾ, ਕਿਸੇ ਦਾ ਨਾਮ ਨਹੀਂ ਲੈ ਰਹੀ, ਫਿਰ ਆਪਾਂ ਨੂੰ ਕਾਹਦੇ ਲਈ ਮਿਰਚਾਂ ਲੱਗਣੀਆਂ?
ਤੁਹਾਨੂੰ ਲੱਗਦਾ ਵੀ ਕੰਗਨਾ ਰਣਾਵਤ ਤੇ ਬੀਜੇਪੀ ਨੂੰ ਕਾਰਵਾਈ ਕਰਨੀ ਚਾਹੀਦੀ ਹੈ?
ਦੇਖੋ, ਹਜੇ ਤੱਕ ਕਿਸੇ ਨੇ ਫਿਲਮ ਦੇਖੀ ਨਹੀਂ ਆ, ਬਸ ਬਿਆਨ ਤੇ ਬਿਆਨ ਹੋ ਰਹੇ। ਤੁਸੀਂ ਵੀ ਨਹੀਂ ਦੇਖੀ ਹੋਣੀ ਸ਼ਾਇਦ, ਮੈਂ ਵੀ ਨਹੀਂ ਦੇਖੀ। ਹਜੇ ਤੱਕ ਟ੍ਰੇਲਰ ਹੀ ਮੇਰੇ ਖਿਆਲ ਰਿਲੀਜ਼ ਨਹੀਂ ਹੋਇਆ,
ਟ੍ਰੇਲਰ ਹੀ ਆਇਆ।
ਸੈਂਸਰ ਬੋਰਡ ਨੇ ਅਜੇ ਰੋਕ ਲਾਈ ਹੈ।
ਟ੍ਰੇਲਰ ਵੀ ਰਿਲੀਜ਼ ਨਹੀਂ ਹੋਇਆ, ਸੈਂਸਰ ਨੇ ਰਿਲੀਜ਼ ਨਹੀਂ ਕੀਤਾ। ਜਦੋਂ ਸੈਂਸਰ ਬੋਰਡ ਰਿਲੀਜ਼ ਕਰੇਗਾ।
ਨਹੀਂ, ਜਿਸ ਹਿਸਾਬ ਨਾਲ ਉਹ ਬਿਆਨ ਦੇ ਰਹੀ ਹੈ।
ਕੀ ਬਿਆਨ ਦਿੱਤਾ ਜੀ ਉਹਨਾਂ ਨੇ? ਜਿਹੜਾ ਕੋਈ ਮਾਹੌਲ ਖਰਾਬ ਕਰਨ ਵਾਲਾ ਤਾਂ ਕੋਈ ਬਿਆਨ ਦਿੱਤਾ ਨਹੀਂ। ਦਿੱਤਾ ਹੁੰਦਾ ਪੁਲਿਸ ਨੇ ਮੁਕੱਦਮਾ ਦਰਜ ਕਰ ਦੇਣਾ ਸੀ। ਹਜੇ ਤਾਂ ਫਿਲਮ ਰਿਲੀਜ਼ ਹੋਈ ਆ, ਉਹ ਸੋਰੀ, ਫਿਲਮ ਦਾ ਨਾਮ ਰਿਲੀਜ਼ ਹੋਇਆ, ਹਜੇ ਫਿਲਮ ਦਾ ਸੈਂਸਰ ਬੋਰਡ ਨੇ ਟ੍ਰੇਲਰ ਵੀ ਰਿਲੀਜ਼ ਨਹੀਂ ਕੀਤਾ। ਟ੍ਰੇਲਰ ਰਿਲੀਜ਼ ਕਰੋ, ਜੇ ਉਹ 'ਚ ਕੋਈ ਭੜਕਾਊ ਚੀਜ਼ਾਂ ਤੋਂ ਉਹਨੂੰ ਡਿਲੀਟ ਕਰ ਦਿਓ। ਜੇ ਮੰਨ ਲੈਂਦੇ ਕਿ ਜੇ ਕਿਸੇ ਦੀ ਧਰਮ ਦੀ ਆਸਥਾ ਖਰਾਬ, ਕੋਈ ਇਹੋ ਜਿਹੀ ਚੀਜ਼ ਆਉਂਦੀ ਹੈ, ਉਹਨੂੰ ਡਿਲੀਟ ਕਰ ਦਿਓ। ਪਰ ਆਹ ਨਹੀਂ ਇੱਕ ਲੇਡੀਜ਼ ਦੇ ਖਿਲਾਫ ਕਿੱਦਾਂ ਕਿੱਦਾਂ ਦੇ ਗੰਦੇ ਬਿਆਨ ਦਿੱਤੇ ਜਾ ਰਹੇ ਆ। ਇਹ ਵੀ ਇੱਕ ਨਫ਼ਰਤ ਦੀ ਗੱਲ ਹੈ। ਜਿਹੜੇ ਤੁਸੀਂ ਫਿਲਮਾਂ ਬਣਾਉਂਦੇ ਹੋ, ਕੋਈ ਹਵਾਈ ਫਿਲਮ ਬਣ ਜਾਂਦੀ ਹੈ, ਕੋਈ ਕਿਹੜੀ ਫਿਲਮ ਬਣ ਜਾਂਦੀ ਹੈ ਜੀ।
ਨਹੀਂ, ਅੱਗੇ ਉਹ ਕਲਾਕਾਰ ਸੀ, ਹੁਣ ਐਮਪੀ ਬਣ ਗਈ ਨਾ, ਹੁਣ ਜ਼ਿੰਮੇਵਾਰ ਬਣ ਗਈ।
ਤੇ
ਨਹੀਂ, ਕਲਾਕਾਰ ਦੇ ਐਮਪੀ ਦੇ ਨਾਲ ਨਾਲ ਉਹ ਆਪਣਾ ਪਰਿਵਾਰ ਵੀ ਚਲਾਉਣਾ ਉਹਨੇ, ਆਪਣਾ ਉਹਦਾ ਪੇਸ਼ਾ ਤਾਂ ਫਿਲਮ ਹੈ। ਜੇ ਮੰਨ ਲਓ ਕੋਈ ਇੰਡਸਟਰੀ ਫੈਕਟਰੀ ਦਾ ਮਾਲਕ ਐਮਪੀ ਬਣ ਜਾਂਦਾ, ਐਮਐਲਏ ਬਣ ਜਾਂਦਾ, ਉਹ ਫੈਕਟਰੀ ਥੋੜ੍ਹੀ ਬੰਦ ਕਰ ਦਿੰਦਾ।
ਜਿਵੇਂ ਜਿਸ ਹਿਸਾਬ ਨਾਲ ਉਹ ਬਿਆਨ ਦੇ ਰਹੀ ਹੈ, ਬੀਜੇਪੀ ਨੇ ਤਾਂ ਆਪਣਾ ਪੱਲਾ ਝਾੜ ਦਿੱਤਾ ਵੀ ਸਾਡੇ।
ਚਲੋ, ਬੀਜੇਪੀ ਦਾ ਆਪਣਾ ਉਹ ਆ ਜੀ ਉਹਦੇ ਬਾਰੇ।
ਨਿਸ਼ਾਨ, ਤੁਹਾਡੇ ਵੱਲੋਂ ਕੀ ਰਣਨੀਤੀ ਬਣਾਈ ਜਾ ਰਹੀ ਹੈ ਇਸ ਸੰਬੰਧੀ ਬਾਰੇ?
ਕਿਹਦੇ ਬਾਰੇ ਜੀ?
ਜੋ ਜੀ ਕਿਹਾ ਕਿ ਦਿਲਾਵਰ ਸਿੰਘ ਦੇ ਬਾਰੇ ਜਿਵੇਂ ਕਿ
ਨਹੀਂ, ਅਸੀਂ ਤਾਂ ਦੇਖੋ ਦਿਲਾਵਰ ਸਿੰਘ ਦਾ ਜਿੱਥੇ ਪਹੁੰਚਣਾ ਸੀ ਉੱਥੇ ਪਹੁੰਚ ਗਿਆ ਹੈ।
ਜੀ ਜਿਹੜੇ ਲੋਕ ਸਾਰੇ ਬਾਹਰ ਬੈਠੇ।
ਮੇਰੀ ਇੱਕ ਬੇਨਤੀ ਹੈ, ਐਸਜੀਪੀਸੀ ਦੇ ਜਿਹੜੇ ਪ੍ਰਧਾਨ ਸਾਹਿਬ ਨੇ ਉਹਨਾਂ ਨੂੰ ਬੇਨਤੀ ਹੈ ਕਿ ਅਸੀਂ ਜਿੰਨੇ ਜਿੰਨੇ ਸਨਾਤਨੀ ਹੈ, ਮੈਂ ਆਪਣੀ ਗੱਲ ਕਰਾਂ, ਜਿੰਨੀ ਆਸਥਾ ਮੇਰੀ ਪਵਿੱਤਰ ਸ਼੍ਰੀ ਗੁਰੂ ਗ੍ਰੰਥ ਸਾਹਿਬ 'ਚ, ਉਤਨੀ ਹੀ ਮੇਰੀ ਗੀਤਾ 'ਚ ਆ, ਉਨੀ ਹੀ ਮੇਰੀ ਕੁਰਾਨ 'ਚ। ਮੈਂ ਸਭ ਧਰਮਾਂ ਦਾ ਸਤਿਕਾਰ ਕਰਦਾ।
ਪਵਿੱਤਰ ਸ੍ਰੀ ਦਰਬਾਰ ਸਾਹਿਬ ਸਾਰੇ ਨਤਮਸਤਕ ਹੁੰਦੇ ਆ, ਉੱਥੇ ਤੁਸੀਂ ਅੱਤਵਾਦੀਆਂ ਦੇ ਪੀੜਤਾਂ ਦਾ ਤੁਸੀਂ ਉੱਥੇ ਗੁਣਗਾਨ ਕਰੋਗੇ, ਅੱਤਵਾਦੀਆਂ ਦੀਆਂ ਫੋਟੋਆਂ ਲਾਓਗੇ ਆਪਣੇ ਅਜਾਇਬ ਘਰ ਦੇ ਵਿੱਚ, ਉਹ ਚੰਗੀ ਗੱਲ ਹੈ? ਕੱਲ੍ਹ ਨੂੰ ਹਰੀ ਸਿੰਘ ਨਲਵਾ ਜੀ ਦੀ ਫੋਟੋ ਲੱਗੀ ਅਜਾਇਬ ਘਰ 'ਚ, ਤੁਸੀਂ ਆਪਣੇ ਬੱਚੇ ਨੂੰ ਦੱਸੋਗੇ ਕਿ ਇਹਨੇ ਆਹ ਮਹਾਨ ਕੰਮ ਕੀਤਾ ਸੀ। ਬੰਦਾ ਸਿੰਘ ਬਹਾਦਰ ਸਿੰਘ ਜੀ ਦੀ ਫੋਟੋ ਲੱਗੀ ਹੋਊਗੀ, ਤੁਸੀਂ ਦੱਸੋਗੇ ਆਹ ਮਹਾਨ ਕੰਮ ਕੀਤਾ ਸੀ। ਨਾਲ ਜਟਾਣੇ ਦੀ ਫੋਟੋ ਲੱਗੀ ਹੋਊਗੀ, ਤੁਸੀਂ ਕੀ ਦੱਸੋਗੇ? ਤੁਸੀਂ ਆਪਣੇ ਬੱਚੇ ਨੂੰ ਕੀ ਕਹੋਗੇ, ਹਰੀ ਸਿੰਘ ਨਲਵੇ ਵਰਗਾ ਕਿਰਦਾਰ ਬਣਾ ਕਿ ਜਟਾਣੇ ਵਰਗਾ ਕਿਰਦਾਰ ਬਣਾ? ਉਹ ਫੋਟੋਆਂ ਲਾਉਣ ਦਾ ਕੀ ਮਤਲਬ ਹੈ? ਕੀ ਦਰਸਾਉਣਾ ਚਾਹੁੰਦੇ ਆਪਾਂ? ਸਿਰਫ ਔਰ ਸਿਰਫ, ਸਿਰਫ ਔਰ ਸਿਰਫ ਹਿੰਦੂਆਂ ਤੋਂ ਨਫ਼ਰਤ। ਹੁਣ ਪਿੱਛੇ ਕੁਝ ਪਿੰਡਾਂ 'ਚ ਬਿਆਨਬਾਜ਼ੀ ਚੱਲ ਪਈ ਸੀ ਕਿ ਆ ਪ੍ਰਵਾਸੀਆਂ ਨੂੰ ਨਹੀਂ ਆਉਣ ਦੇਣਾ, ਪ੍ਰਵਾਸੀਆਂ ਨੂੰ ਅਸੀਂ ਕਮਰੇ ਨਹੀਂ ਦੇਣੇ। ਭਲੇ ਲੋਕੋ, ਜੇ ਕਿਸੇ ਨੇ ਬਾਹਰਲੇ ਜਿਹੜੇ ਸਟੇਟਾਂ ਨੇ, ਉੱਥੇ ਮੇਰੇ ਪੰਜਾਬੀ ਭਰਾ ਰਹਿੰਦੇ ਆ। ਕਲਕੱਤੇ 'ਚ ਜਿੰਨਾ ਟਰਾਂਸਪੋਰਟ ਦਾ ਕੰਮ ਆ ਮੇਰੇ ਸਿੱਖ ਭਰਾਵਾਂ ਕੋਲ ਆ, ਪੰਜਾਬੀਆਂ ਕੋਲ ਆ। ਯੂਪੀ ਦੇ ਵਿੱਚ ਖੇਤੀਬਾੜੀ ਮੈਕਸਿਮਮ ਪੰਜਾਬੀ ਬੰਦੇ ਕਰਦੇ ਆ। ਕਈ ਇਹੋ ਜਿਹੇ ਏਰੀਏ ਵੀ ਹੈਗੇ ਜਿੱਥੇ ਜਾ ਕੇ ਲੱਗਦਾ ਕਿ ਆਪਾਂ ਪੰਜਾਬ 'ਚ ਆ ਗਏ ਆ। ਜੇ ਉਹਨਾਂ ਲੋਕਾਂ ਨੇ ਕਿਸੇ ਪੰਜਾਬੀ ਨੂੰ ਕੁਛ ਕਰਤਾ ਫਿਰ ਵੀ ਇੱਥੇ ਆਹ ਕੌਮ ਰਹੇਗੀ, ਆਹ ਨਹੀਂ ਰਹੇਗੀ।
ਠੀਕ ਹੈ। ਠੀਕ।